ਵੈਨਕੂਵਰ ਬੇ ਏਰੀਆ ਮੈਟਰੋ ਦੀ ਖੇਡ ਕਲੱਬ।
ਤੇ ਇਧਰੋਂ ਸੁੱਖਾ ਰੰਧਾਵਾ ਕੁਇਕ ਟਾਇਰ ਕੈਨੇਡਾ ਵਾਲੇ, ਕੀਪਾ ਟਾਂਡਾ ਜੀ, ਉਹਨਾਂ ਨੇ ਵੀ ਥੱਬਾ ਨੋਟਾਂ ਦਾ ਫੜਾ ਦਿੱਤਾ ਹੈ। ਸਾਹਮਣੇ ਤੱਕ ਰਿਹਾ ਇੱਕ ਪਾਸੇ ਸੰਦੀਪ ਲੂਥਰ ਮੇਰੇ ਵੀਰਿਓ, ਦੜਬੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੀ ਕੰਨੀ ਤੇ ਸ਼ਕਤੀਮਾਨ ਹੈ ਤੇ ਨਾਲ ਵਾਹਿਗੁਰੂ ਸੀਚੇ ਵਾਲੀਆ। ਅੱਜ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਹੋਣਾ, ਸਮਾਂ ਦੱਸੂ ਮੇਰੇ ਵੀਰੋ। ਇੱਕ ਪਾਸੇ ਸੰਭਾਲ ਵਾਲਾ ਸ਼ਕਤੀਮਾਨ ਬਾ ਖੇਡ ਕਬੱਡੀ ਦਾ ਬੱਬਰ ਸ਼ੇਰ ਹੈ ਤੇ ਦੂਜੇ ਪਾਸੇ ਲੂਤਾ ਸੰਦੀਪ ਲੂਥਰ।
ਲੁੱਤਰ ਲੁੱਤਰ। ਹਾਂ ਪਲੀਜ਼, ਕਾਲਾ ਧੁੱਗਾ ਜੀ ਤੇ ਇੰਦਰਜੀਤ ਧੁੱਗਾ ਜੀ ਹੀ ਖੇਡ ਮੈਦਾਨ ਦੇ ਵਿੱਚ ਰਹਿਣਗੇ। ਬਾਕੀ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਥੋੜਾ ਥੋੜਾ ਪਿਛਾਂਹ ਨੂੰ ਹਟ ਜਾਈਏ, ਬੜੀ ਮਿਹਰਬਾਨੀ ਹੋਵੇਗੀ।
ਥੋੜੇ ਥੋੜੇ ਪਿਛਾਂਹ ਨੂੰ ਹੋ ਜਾਓ ਸਾਰੇ। ਕਾਲਾ ਧੁੱਗਾ ਜੀ ਤੇ ਇੰਦਰਜੀਤ ਧੁੱਗਾ ਜੀ, ਨੀਮਲੀ ਨੀ ਮਟੈਰ ਵਾਲੇ ਮੇਰੇ ਵੀਰਿਓ, ਜਿਨ੍ਹਾਂ ਦੇ ਰੋਮ ਰੋਮ ਕੌਡੀ ਦਾ ਪਾਸਾ ਇੱਕ ਪਾਸੇ ਬਈ ਵਾਹ।
ਇਹ ਹੈ ਰਮਨਾ। ਉਧਰ ਵੀਰਪਾਲ ਧੁੱਗਾ ਤੇ ਗੁਰਜੀਤ ਮੰਗਟੋਣੀ ਵੀ ਲਾਈਵ ਦੇਖ ਰਿਹਾ ਵੀ ਸੁਲਤਾਨ।
ਲਵੀ ਰੁਪਿੰਦਰ, ਪਾਲਾ ਸੋਤਾ ਜੀ ਬੈਠੇ ਬੜੇ ਪਿੰਡ ਵਾਲੇ, ਐਲਾਨ ਕਰਤਾ ਜਿਹੜੇ ਖਿਡਾਰੀ ਤੇ ਜੇਕਰ ਪਾਲਾ ਜੱਫਾ ਲਾਉਂਦਾ ਹਰ ਜੱਫਾ ਦੋ ਹਜ਼ਾਰ ਦਾ। ਪਾਲਾ ਸੋਤਾ ਜੀ ਬੜੇ ਪਿੰਡ ਵਾਲਿਆਂ ਵੱਲੋਂ।
ਬਈ ਦਰਸ਼ਕ ਵੀਰੋ, ਜੇ ਸੱਤਵੇਂ ਡਾਇਮੰਡ kabaddi cup ਦਾ ਦਿਲੋਂ ਸਵਾਦ ਆਇਆ ਨਾ ਦਿਲੋਂ, ਤਾਂ ਇੱਕ ਵਾਰੀ ਤਾੜੀਆਂ ਵੀ ਦਿਲੋਂ ਜ਼ੋਰਦਾਰ ਮਾਰ ਕੇ ਦੱਸਿਓ।
ਰੁਪਿੰਦਰ,
ਤੇ ਤੁਹਾਡੀਆਂ ਤਾੜੀਆਂ ਵੱਜੀਆਂ ਨੇ। ਅੰਡੀ ਧੁੱਗਾ ਜੀ ਕਹਿੰਦੇ ਨੇ ਅੱਠਵਾਂ kabaddi cup ਇਦੋਂ ਵੀ ਤਕੜਾ ਹੋਊ ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਰੁਪਿੰਦਰ,
ਉਹ ਧੁੱਗਾ ਵਾਲਾ ਖੁਸ਼ੀ ਆ, ਇੱਕ ਪਾਸੇ ਬੰਟੀ ਟਿੱਬੇ ਵਾਲਾ ਤੇ ਦੂਜੇ ਪਾਸੇ ਮੇਰੇ ਵੀਰੋ ਦੁੱਗਾ ਵਾਲਾ ਅੰਕੜਾ ਬੰਟੀ ਦਾ। ਲੈ ਵੀ ਪਾਲੀ ਛੰਨਾ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਜਲਾਲਪੁਰੀਏ ਦੇਖ ਹੱਥ ਧਰ ਕੇ ਮੁੰਡੇ ਤੇ, ਛੰਨਾ ਦੀ ਧਰਤੀ ਦਾ ਪਾਲੀ ਹੈ।
ਪਾਲੀ ਫਤਿਹਗੜ੍ਹ ਛੰਨਾ ਵਾਲਾ ਪਾਲੀ ਆ ਗਿਆ। ਨਿੰਦਰ ਧਾਲੀਵਾਲ ਹੋਣਾ ਦਾ, ਗੋਲਡੀ ਧਾਲੀਵਾਲ ਹੋਣਾ ਦਾ, ਵਿਸ਼ੇਸ਼ ਤੌਰ ਤੇ ਯੰਗ ਕਬੱਡੀ ਕਲੱਬ ਵਾਲਿਆਂ ਦਾ ਧੰਨਵਾਦ। ਜਲਾਲਪੁਰੀਆ ਪਾਲਾ ਔਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜੇ
ਲਵੀ ਰੁਪਿੰਦਰ, ਨੋਟ ਕਰੋ, ਸੋਨਾ ਬੈਸ ਹੋਠੀਆਂ ਯੂਕੇ ਔਰ ਪਾਲਾ ਸੋਤਾ ਜੀ ਯੂਕੇ ਵਾਲੇ। ਸੰਦੀਪ ਨੰਗਲ ਅੰਬੀਆਂ ਵਾਲਾ ਜੇਕਰ ਇੱਕ ਜੱਫਾ ਲਾਉਂਦਾ ਇਕਤਾਲੀ ਹਜ਼ਾਰ।
ਇਕਤਾਲੀ ਹਜ਼ਾਰ।
ਇਕਵੰਜਾ ਹੀ ਕਰਦੇ ਸੰਧੂਆ, ਇਕਵੰਜਾ ਕਰਦੇ, ਇਕਤਾਲੀ ਤੇ ਗੱਲ ਰੋਕ ਹੋਣਾ।
ਉਹ ਆ ਇੱਧਰ ਬਾਉਂਸਰਾਂ ਦੇ ਘੇਰੇ ਦੇ ਵਿੱਚ ਕੌਣ ਆਇਆ ਸੰਧੂਆ, ਵੇਖ ਯਾਰਾ ਨੌਜਵਾਨ ਹੈ, ਦੱਸੀ ਕਰਾਂ। ਇੱਕ ਪਾਸੇ ਸੰਦੀਪ ਹੈ ਨੰਗਲ ਅੰਬੀਆਂ ਪਿੰਡ ਜੱਟ ਦਾ, ਆ ਦੂਜੇ ਪਾਸੇ ਦੁੱਲਾ। ਦੁੱਲਾ ਇੱਕ ਲੱਖ ਦੀ ਦੂਜੀ ਰੇਡ।
ਏ ਤੁੱਲਾ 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 ਤੁੱਲਾ, ਸੰਦੀਪ ਤੇ ਤੁੱਲਾ, ਸੰਦੀਪ ਤੇ ਤੁੱਲਾ, ਤੁੱਲਾ ਤੇ ਸੰਦੀਪ।
ਦੁੱਲਾ, ਦੁੱਲਾ ਤੇ ਸੰਦੀਪ, ਦੁੱਲਾ ਤੇ ਸੰਦੀਪ, ਦੁੱਲਾ ਤੇ ਬਾਹ ਦੁੱਲੇ, ਬਾਹ ਦੁੱਲੇ।
ਉਹ ਮੇਰੇ ਵੀਰਿਓ, ਆ ਇਹ ਆ ਇਹ ਆ ਇਹ ਆ ਇਹ।